ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ Punjabi kramati totke ਦੇ ਉੱਪਰ। ਦੋਸਤੋ, ਸੁਪਨੇ ਅਸੀਂ ਸਾਰੇ ਹੀ ਦੇਖਦੇ ਹਾਂ। ਕੋਈ ਜਾਗਦੇ ਹੋਏ ਸੁਪਨਿਆਂ ਦੇ ਖਿਆਲਾਂ ਵਿੱਚ ਖੋਇਆ ਰਹਿੰਦਾ ਹੈ ਤੇ ਕੋਈ ਸੁੱਤੇ ਹੋਏ ਸੁਪਨਿਆਂ ਨੂੰ ਦੇਖਦਾ ਹੈ। ਹਰ ਇੱਕ ਸੁਪਨਾ ਆਪਣੇ ਆਪ ਵਿੱਚ ਮਹੱਤਵਪੂਰਨ ਹੁੰਦਾ ਹੈ। ਹਰ ਇੱਕ ਸੁਪਨੇ ਦਾ ਵਿਸ਼ੇਸ਼ ਅਰਥ ਵੀ ਹੁੰਦਾ ਹੈ। ਸਾਡੇ ਸੁਪਨਿਆਂ ਵਿੱਚ ਅਜਿਹੀਆਂ ਚੀਜ਼ਾਂ ਆਉਂਦੀਆਂ ਹਨ ਜੋ ਸਾਨੂੰ ਕੁਝ ਨਾ ਕੁਝ ਸੰਕੇਤ ਜ਼ਰੂਰ ਦਿੰਦੀਆਂ ਹਨ ਅਤੇ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਬਾਰੇ ਸੁਚੇਤ ਕਰਦੀਆਂ ਹਨ। ਸੁਪਨੇ ਵਿੱਚ ਮਿਲਣ ਵਾਲੇ ਸੰਕੇਤਾਂ ਨੂੰ ਅਸੀਂ ਕਈ ਵਾਰ ਸਮਝ ਨਹੀਂ ਪਾਉਂਦੇ, ਜਿਸ ਨਾਲ ਸਾਡਾ ਆਪਣਾ ਹੀ ਨੁਕਸਾਨ ਹੋ ਜਾਂਦਾ ਹੈ। ਬਹੁਤ ਸਾਰੇ ਪਸ਼ੂ ਅਤੇ ਪੰਛੀ ਸਾਨੂੰ ਸੁਪਨਿਆਂ ਰਾਹੀਂ ਸੰਕੇਤ ਦਿੰਦੇ ਹਨ। ਇਹ ਸੰਕੇਤ ਸ਼ੁਭ ਅਤੇ ਅਸ਼ੁਭ ਦੋਨੋਂ ਤਰ੍ਹਾਂ ਦੇ ਹੁੰਦੇ ਹਨ। ਇਹ ਸੰਕੇਤ ਸਾਡੇ ਧਨ ਦੀ ਪ੍ਰਾਪਤੀ ਅਤੇ ਪਰਿਵਾਰਕ ਸਬੰਧਾਂ ਨਾਲ ਜੁੜੇ ਹੁੰਦੇ ਹਨ। ਅਸੀਂ ਅੱਜ ਇੱਕ ਅਜਿਹੇ ਵਿਸ਼ੇਸ਼ ਜੀਵ ਬਾਰੇ ਗੱਲ ਕਰਾਂਗੇ ਜੋ ਸਾਡੇ ਸੁਪਨਿਆਂ ਵਿੱਚ ਆ ਕੇ ਸਾਨੂੰ ਭਵਿੱਖ ਵਿੱਚ ਹੋਣ ਵਾਲੀਆਂ ਘਟਨਾਵਾਂ ਬਾਰੇ ਪਹਿਲਾਂ ਜਾਣਕਾਰੀ ਦੇ ਦਿੰਦੇ ਹਨ। ਉਹ ਵਿਸ਼ੇਸ਼ ਜੀਵ ਹੈ ਸੱਪ। ਸੁਪਨੇ ਵਿੱਚ ਸੱਪ ਦਿਖਾਈ ਦੇਣ ਦੇ ਕੀ ਕਾਰਨ ਹੋ ਸਕਦੇ ਹਨ? ਆਮ ਤੌਰ ਤੇ ਸੱਪ ਨੂੰ ਧੋਖੇ ਅਤੇ ਦੁਸ਼ਟਾਂ ਦਾ ਪ੍ਰਤੀਕ ਮੰਨਿਆ ਜਾਂਦਾ ਹੈ। ਇਸ ਲਈ ਸੁਪਨੇ ਵਿੱਚ ਸੱਪ ਦਿਖਾਈ ਦੇਣ ਦੇ ਸ਼ੁਭ ਸੰਕੇਤ ਘੱਟ ਅਤੇ ਅਸ਼ੁਭ ਸੰਕੇਤ ਜ਼ਿਆਦਾ ਹੁੰਦੇ ਹਨ। ਪਹਿਲਾ ਸੰਕੇਤ ਇਹ ਹੈ ਕਿ ਜੇਕਰ ਤੁਹਾਨੂੰ ਸੁਪਨੇ ਵਿੱਚ ਕੋਈ ਮਰਿਆ ਹੋਇਆ ਸੱਪ ਦਿਖਾਈ ਦਿੰਦਾ ਹੈ ਤਾਂ ਇਸ ਦਾ ਮਤਲਬ ਹੈ ਕਿ ਜੀਵਨ ਵਿੱਚੋਂ ਦੁੱਖ ਅਤੇ ਪਰੇਸ਼ਾਨੀਆਂ ਖਤਮ ਹੋਣ ਵਾਲੀਆਂ ਹਨ। ਦੂਸਰੀ ਗੱਲ, ਜੇ ਤੁਸੀਂ ਸੁਪਨੇ ਵਿੱਚ ਆਪਣੇ ਆਪ ਨੂੰ ਸੱਪ ਫੜਦਾ ਹੋਇਆ ਦੇਖਦੇ ਹੋ ਤਾਂ ਇਹ ਸ਼ੁਭ ਸੰਕੇਤ ਹੁੰਦਾ ਹੈ, ਭਾਵ ਕਿ ਭਵਿੱਖ ਵਿੱਚ ਆਪਣੀ ਮਿਹਨਤ ਨਾਲ ਬਹੁਤ ਸਾਰਾ ਧਨ ਇਕੱਠਾ ਕਰੋਗੇ ਤੇ ਉਸ ਨੂੰ ਧਾਰਮਿਕ ਕੰਮਾਂ ਵਿੱਚ ਇਸਤੇਮਾਲ ਕਰੋਗੇ। ਸੁਪਨੇ ਵਿੱਚ ਜੇਕਰ ਸੱਪ ਉੱਡਦਾ ਹੋਇਆ ਦਿਖਾਈ ਦਿੰਦਾ ਹੈ, ਇਹ ਇੱਕ ਅਹੁਦੇ ਦਾ ਪ੍ਰਤੀਕ ਹੁੰਦਾ ਹੈ। ਇਹ ਸੰਕੇਤ ਦੱਸਦਾ ਹੈ ਕਿ ਭਵਿੱਖ ਵਿੱਚ ਤੁਸੀਂ ਬੁਲੰਦੀਆਂ ਦੀਆਂ ਉਚਾਈਆਂ ਨੂੰ ਛੂਹ ਸਕੋਗੇ। ਚੌਥਾ ਸੰਕੇਤ ਇਹ ਹੈ ਕਿ ਜੇਕਰ ਤੁਹਾਨੂੰ ਸੁਪਨੇ ਵਿੱਚ ਕਾਲੇ ਰੰਗ ਦਾ ਸੱਪ ਦਿਖਾਈ ਦੇਵੇ ਤਾਂ ਇਹ ਕਾਲ ਸਰਪ ਦੋਸ਼ ਵੱਲ ਸੰਕੇਤ ਕਰਦਾ ਹੈ। ਜੋਤਿਸ਼ ਸ਼ਾਸਤਰਾਂ ਵਿੱਚ ਕਾਲ ਸਰਪ ਦੋਸ਼ ਦਾ ਹੱਲ ਵੀ ਦੱਸਿਆ ਗਿਆ ਹੈ। ਜੇਕਰ ਸੁਪਨੇ ਵਿੱਚ ਹਰੇ ਰੰਗ ਦਾ ਸੱਪ ਦਿਖਾਈ ਦਿੰਦਾ ਹੈ ਤਾਂ ਇਹ ਸ਼ੁਭ ਸੰਕੇਤ ਹੁੰਦਾ ਹੈ। ਇਹ ਸਾਡੇ ਭਵਿੱਖ ਵਿੱਚ ਹੋਣ ਵਾਲੀ ਚੰਗੀ ਘਟਨਾ ਵੱਲ ਇਸ਼ਾਰਾ ਕਰਦਾ ਹੈ। ਸਫੇਦ ਰੰਗ ਦਾ ਸੱਪ ਦਿਖਾਈ ਦੇਣਾ ਸ਼ੁਭ ਸੰਕੇਤ ਹੁੰਦਾ ਹੈ, ਜਿਸ ਨਾਲ ਧਨ ਦੀ ਪ੍ਰਾਪਤੀ ਹੁੰਦੀ ਹੈ। ਜੇਕਰ ਸੁਪਨੇ ਵਿੱਚ ਅਸੀਂ ਸੱਪ ਨੂੰ ਕਿਸੇ ਕੋਲੋਂ ਡਰਦਾ ਭੱਜਦਾ ਹੋਇਆ ਦੇਖਦੇ ਹਾਂ ਤਾਂ ਇਹ ਇੱਕ ਅਸ਼ੁਭ ਸੰਕੇਤ ਮੰਨਿਆ ਜਾਂਦਾ ਹੈ। ਇਸ ਦਾ ਅਰਥ ਇਹ ਹੈ ਕਿ ਤੁਹਾਨੂੰ ਤੁਹਾਡੇ ਦੁਸ਼ਮਣਾਂ ਤੋਂ ਖਤਰਾ ਹੈ। ਇਸ ਤੋਂ ਇਲਾਵਾ ਜੇਕਰ ਤੁਸੀਂ ਸੁਪਨੇ ਵਿੱਚ ਸੱਪ ਨੂੰ ਆਪਣੇ ਡੰਗ ਮਾਰਦਾ ਹੋਇਆ ਦੇਖੋ ਤੇ ਆਪਣੇ ਪਿੱਛੇ ਭੱਜਦਾ ਹੋਇਆ ਦੇਖੋ, ਇਹ ਅਸ਼ੁਭ ਮੰਨਿਆ ਜਾਂਦਾ ਹੈ। ਛੇਵੀਂ ਗੱਲ, ਜੇਕਰ ਤੁਸੀਂ ਸੁਪਨੇ ਵਿੱਚ ਤੁਹਾਨੂੰ ਨਾਗ ਅਤੇ ਨਾਗਿਨ ਦਾ ਜੋੜਾ ਦਿਖੇ ਤਾਂ ਇਹ ਸੰਕੇਤ ਹੁੰਦਾ ਹੈ ਤੁਸੀਂ ਆਪਣੇ ਪਿੱਤਰਾਂ ਦੀ ਪੂਜਾ ਕਰੋ। ਜੇਕਰ ਸੱਪ ਨੂੰ ਸ਼ਿਵਲਿੰਗ ਨਾਲ ਲਿਪਟਿਆ ਹੋਇਆ ਦੇਖੋ ਤਾਂ ਇਹ ਸੰਕੇਤ ਦਿੰਦਾ ਹੈ ਕਿ ਤੁਹਾਡੇ ਉੱਪਰ ਸ਼ਿਵਜੀ ਦੀ ਅਪਾਰ ਕਿਰਪਾ ਹੈ।
ਇਹ ਸਾਰੇ ਸਨ ਸੱਪ ਨੂੰ ਸੁਪਨੇ ਵਿੱਚ ਦੇਖਣ ਦੇ ਕੀ ਅਰਥ ਹਨ। ਆਸ ਕਰਦੇ ਹਾਂ ਕਿ ਵੀਡੀਓ ਤੁਹਾਨੂੰ ਚੰਗੀ ਲੱਗੀ ਹੋਵੇਗੀ। ਜਾਣ ਤੋਂ ਪਹਿਲਾਂ ਸਾਡਾ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ। ਜਲਦੀ ਹੀ ਅਗਲੀ ਜਾਣਕਾਰੀ ਭਰਪੂਰ ਵੀਡੀਓ ਲੈ ਕੇ ਮਿਲਦੇ ਹਾਂ। ਧੰਨਵਾਦ।